ਠੰਡ ਦਾ ਮੌਸਮ ਚੱਲ ਰਿਹਾ ਹੈ ਤੇ ਇਸ ਕੜਾਕੇ ਦੀ ਠੰਡ ਤੋਂ ਬਚਣ ਵਾਸਤੇ ਕੁਝ ਗਰੀਬ ਪਰਿਵਾਰ ਨੇ ਜਿਹੜੇ ਉਹ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰਦੇ ਨੇ ਆਪਣੇ ਘਰਾਂ ਦੇ ਵਿੱਚ, ਪਰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਵੱਲੋਂ ਕੀਤਾ ਉਪਰਾਲਾ ਉਹਨਾਂ ਦੀ ਜਾਨ ਵੀ ਲੈ ਸਕਦਾ ਹੈ। ਅਜਿਹਾ ਮਾਮਲਾ ਇੱਕ ਪਟਿਆਲੇ ਤੋਂ ਸਾਹਮਣੇ ਆਇਆ, ਜਿੱਥੇ ਅੰਗੀਠੀ ਬਾਲ ਕੇ ਠੰਡ ਤੋਂ ਬਚਣ ਵਾਸਤੇ ਇੱਕ ਕਮਰੇ ਦੇ ਵਿੱਚ ਸੁੱਤੇ ਹੋਏ ਇੱਕੋ ਪਰਿਵਾਰ ਦੇ ਚਾਰ ਮੈਂਬਰਾਂ ਦੀ ਜਾਨ ਚਲੀ ਜਾਂਦੀ ਹੈ। ਮ੍ਰਿਤਕਾਂ ਦੇ ਵਿੱਚ ਉਨੱਤੀ ਸਾਲਾ ਸ਼ਾਹਬਾਜ਼ ਖਾਨ ਤੇ ਉਸਦੀ ਪੱਚੀ ਸਾਲਾ ਪਤਨੀ ਜ਼ਰੀਨਾ ਸਮੇਤ ਉਹਨਾਂ ਦੀ ਚਾਰ ਸਾਲਾ ਧੀ ਰੁਕਾਇਆ ਤੇ ਛੇ ਸਾਲ ਦਾ ਪੁੱਤਰ ਅਰਮਾਨ ਸ਼ਾਮਲ ਨੇ। ਤਾਂ ਇਹ ਘਟਨਾ ਜਿਹੜੀ ਸਥਾਨਕ ਸ਼ਹਿਰ ਦੀ ਮਾਰਕਰ ਕਲੋਨੀ ਦੇ ਵਿੱਚ ਵਾਪਰੀ ਹੈ, ਜਿੱਥੇ ਬਿਹਾਰ ਦਾ ਮੂਲ ਨਿਵਾਸੀ ਇਹ ਪਰਿਵਾਰ ਇੱਕ ਫੈਕਟਰੀ ਅੰਦਰ ਛੋਟੇ ਜਿਹੇ ਕਮਰੇ ਦੇ ਵਿੱਚ ਕਿਰਾਏਦਾਰ ਦੇ ਤੌਰ ਤੇ ਰਹਿ ਰਿਹਾ ਸੀ। ਜਾਣਕਾਰੀ ਅਨੁਸਾਰ ਵਧੇਰੇ ਠੰਡ ਦੇ ਕਾਰਨ ਪਰਿਵਾਰ ਦੇ ਇਹ ਚਾਰੇ ਮੈਂਬਰ ਪੰਦਰਾਂ ਜਨਵਰੀ ਦੀ ਸ਼ਾਮ ਨੂੰ ਪੰਜ ਕੁ ਵਜੇ ਹੀ ਆਪਣੇ ਅੰਦਰ ਚਲੇ ਜਾਂਦੇ ਨੇ ਤੇ ਠੰਡ ਤੋਂ ਬਚਣ ਲਈ ਅੰਗੀਠੀ ਬਾਲ ਲੈਂਦੇ ਨੇ। ਗੁਆਂਢੀਆਂ ਨੇ ਦੱਸਿਆ ਕਿ ਇਹ ਪਰਿਵਾਰ ਰਾਤ ਦੀ ਰੋਟੀ ਤਿਆਰ ਕਰਨ ਵਾਸਤੇ ਵੀ ਬਾਹਰ ਨਹੀਂ ਆਇਆ ਹੈਗਾ ਅਤੇ ਇਸ ਮਗਰੋਂ ਜਦੋਂ ਇੱਕ ਗੁਆਂਢੀ ਨੇ ਜਾ ਕੇ ਦਰਵਾਜ਼ਾ ਖੜਕਾਇਆ ਤਾਂ ਅੰਦਰ ਕੋਈ ਆਵਾਜ਼ ਨਾ ਆਉਣ ਕਾਰਨ ਉਸਨੇ ਹੋਰ ਮੈਂਬਰਾਂ ਨੂੰ ਨਾਲ ਲੈ ਕੇ ਦਰਵਾਜ਼ਾ ਖੋਲ੍ਹਿਆ ਤਾਂ ਚਾਰੇ ਜੀ ਮ੍ਰਿਤਕ ਮਿਲੇ ਅਤੇ ਜਿਨ੍ਹਾਂ ਕੋਲ ਅੰਗੀਠੀ ਚੱਲ ਰਹੀ ਸੀ। ਤਾਂ ਜਿਸ ਤੇ ਥਾਣਾ ਕੋਤਵਾਲੀ ਦੇ ਐਸਐਚਓ ਇੰਸਪੈਕਟਰ ਸੁਖਵਿੰਦਰ ਸਿੰਘ ਜਿਹੜੇ ਨੇ ਉਹਨਾਂ ਪੁਲਿਸ ਟੀਮ ਸਮੇਤ ਘਟਨਾ ਸਥਾਨ ਤੇ ਪਹੁੰਚ ਕੇ ਲਾਸ਼ਾਂ ਹਸਪਤਾਲ ਪਹੁੰਚਾਈਆਂ ਤੇ ਐਸਪੀ ਸਿਟੀ ਮੁਹੰਮਦ ਸਰਫਰਾਜ਼ ਆਲਮ ਦਾ ਕਹਿਣਾ ਸੀ ਕਿ ਮੁੱਢਲੇ ਤੌਰ ਤੇ ਮੌਤ ਦਾ ਜਿਹੜਾ ਕਾਰਨ ਹੈ ਕਮਰੇ ਅੰਦਰ ਬਾਲੀ ਗਈ ਅੰਗੀਠੀ ਹੀ ਮੰਨੀ ਜਾ ਰਹੀ ਹੈ, ਕਿਉਂਕਿ ਅੰਗੀਠੀ ਦੇ ਧੂਏ ਦੇ ਨਾਲ ਆਕਸੀਜਨ ਘਟ ਜਾਂਦੀ ਹੈ ਤੇ ਦਮ ਘੁੱਟਣ ਕਾਰਨ ਕਮਰੇ 'ਚ ਪਏ ਚਾਰੇ ਜੀਆਂ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਮੰਦਭਾਗੀ ਘਟਨਾ ਪਟਿਆਲਾ ਦੇ ਵਿੱਚ ਵਾਪਰੀ ਹੈ, ਜਿੱਥੇ ਠੰਡ ਤੋਂ ਬਚਣ ਵਾਸਤੇ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਿ ਠੰਡ ਤੋਂ ਬਚਾਅ ਕਰਨ ਵਾਸਤੇ ਆਪਣੇ ਕਮਰੇ ਅੰਦਰ ਗਰਮੈਸ਼ ਪੈਦਾ ਕਰਨ ਵਾਸਤੇ ਅੰਗੀਠੀ ਬਾਲ ਲੈਂਦੇ ਨੇ। ਕਈਆਂ ਕੋਲ ਹੀਟਰ ਖਰੀਦਣ ਵਾਸਤੇ ਵੀ ਪੈਸੇ ਨਹੀਂ ਹੁੰਦੇ ਹੈਗੇ, ਤਾਂ ਉਹ ਉਹਨਾਂ ਦੇ ਵਿੱਚ ਇਹ ਪਰਿਵਾਰ ਆਉਂਦਾ ਸੀ ਜਿਨ੍ਹਾਂ ਦੇ ਵੱਲੋਂ ਅੰਗੀਠੀ ਬਾਲੀ ਜਾਂਦੀ ਹੈ, ਪਰ ਜਦੋਂ ਦਰਵਾਜ਼ਾ ਬੰਦ ਹੁੰਦਾ ਹੈ, ਕੋਈ ਰਾਸਤਾ ਨਹੀਂ ਹੁੰਦਾ ਅੰਦਰ ਹਵਾ ਆਉਣ ਦਾ, ਉਸ ਅੰਗੀਠੀ ਦਾ ਧੂੰਆਂ ਜਿਹੜਾ ਉਹ ਕਮਰੇ ਅੰਦਰ ਫੈਲ ਜਾਂਦਾ ਤੇ ਆਕਸੀਜਨ ਹੈ ਜਿਹੜੀ ਉਹਦੀ ਘਾਟ ਹੋ ਜਾਂਦੀ ਹੈ, ਕਾਰਬਨ ਡਾਈਆਕਸਾਈਡ ਵੱਧ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਮੌਤ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਤੇ ਇਹੀ ਘਟਨਾ ਇੱਥੇ ਦੱਸੀ ਜਾ ਰਹੀ ਹੈ ਕਿ ਜਿਹੜੀ ਵਾਪਰੀ ਹੈ ਕਿ ਅੰਦਰ ਧੂੰਆਂ ਹੋਣ ਕਾਰਨ ਆਕਸੀਜਨ ਦੀ ਘਾਟ ਹੋ ਗਈ ਤੇ ਚਾਰੇ ਪਰਿਵਾਰ ਨੇ ਜਿਹੜੇ, ਹਾਲਾਂਕਿ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਰੋਟੀ ਵੀ ਨਹੀਂ ਸੀ ਸ਼ਾਮ ਦੀ ਤਿਆਰ ਕੀਤੀ, ਨਾ ਖਾਧੀ ਸੀ ਤੇ ਦੋ ਮਾਸੂਮ ਬੱਚੇ ਸੀ ਤੇ ਮਾਂ-ਬਾਪ ਇਸ ਅੰਗੀਠੀ ਬਾਲਣ ਦੇ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਧੂੰਆਂ ਚੜਨ ਦੇ ਕਾਰਨ ਇਹ ਮੰਦਭਾਗੀ ਘਟਨਾ ਵਾਪਰੀ ਹੈ ਤੇ ਅਸੀਂ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਇਸ ਤਰੀਕੇ ਨਾਲ ਸਾਵਧਾਨੀਆਂ ਵਰਤਣ, ਕਿਉਂਕਿ ਠੰਡ ਦਾ ਮੌਸਮ ਬਹੁਤ ਜ਼ਿਆਦਾ, ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਠੰਡ ਦੇ ਮੌਸਮ ਹੋਣ ਕਾਰਨ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਬਾਹਰ ਵੀ ਜਿਹੜੇ ਖੁੱਲ੍ਹੇਆਮ ਦੇ ਵਿੱਚ ਵੀ ਧੂਣੀਆਂ ਬਾਲ ਕੇ ਅੱਗ ਸੇਕ ਰਹੇ ਨੇ। ਉਹ ਜਿਹੜਾ ਤਰੀਕਾ ਉਹ ਸਹੀ ਹੈ ਜੇਕਰ ਲੋਕਾਂ ਨੇ ਠੰਡ ਤੋਂ ਬਚਾਅ ਕਰਨਾ, ਪਰ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਅਜਿਹੀ ਅਣਗਹਿਲੀ ਹੈ ਜਿਹੜੀ ਉਹ ਨਹੀਂ ਕਰਨੀ ਚਾਹੀਦੀ, ਤਾਂ ਜੋ ਅਸੀਂ ਆਪਣੇ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਹੈ ਜਿਹੜੀ ਉਹ ਬਚਾ ਸਕੀਏ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।